ਪਤਾ ਹੋਣ ਦੇ ਬਾਵਜੂਦ ਵੀ ਜਦੋਂ ਲੋਕ ਡੁੱਬ ਜਾਂਦੇ ਆ, ਜਦੋਂ ਲੋਕਾਂ ਨੂੰ ਹੜ੍ਹ ਦੀ ਮਾਰ ਪੈ ਜਾਂਦੀ ਆ, ਉਦੋਂ ਇਹ ਵਾਕਈ ਇੱਕ ਸੰਪਤੀ ਲੈਣ ਵਾਸਤੇ ਲੋਕਾਂ ਦੇ ਵਿੱਚ ਆਉਂਦੇ ਆ। ਹੜ੍ਹਾਂ ਦੇ ਆਉਣ ਤੋਂ ਪਹਿਲਾਂ, ਬਾਰਿਸ਼ਾਂ ਹੋਣ ਤੋਂ ਪਹਿਲਾਂ ਜਿਹੜਾ ਮਹੀਨਾ ਸੀ, ਉਦੋਂ ਨਹਿਰਾਂ ਬੰਦ ਕਰ ਰੱਖੀਆਂ ਇਹਨਾਂ ਨੇ। ਨਹਿਰਾਂ, ਕੱਸੀਆਂ, ਸੂਏ ਸਭ ਕੁਝ ਬੰਦ ਸੀ। ਜੇ ਓਨੇ ਸਮੇਂ 'ਚ ਉਹੀ ਪਾਣੀ ਜਿਹੜਾ ਇਹਨਾਂ ਨੇ ਸਟੋਰੇਜ ਕਰਕੇ ਰੱਖਿਆ ਸੀ, ਉਹਨੂੰ ਅੱਗੇ ਵਗਾਇਆ ਹੁੰਦਾ ਤੇ ਫਿਰ ਜਿਹੜਾ ਇਹਨਾਂ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਪਾਣੀ ਆਉਣਾ ਸੀ, ਉਹ ਸੌਖੇ ਤਰੀਕੇ ਨਾਲ ਸਮਾਇਆ ਜਾ ਸਕਦਾ। ਕਿਸਾਨ ਦੀ ਗੱਲ ਕਰੀਏ ਕਿ ਉਹਨਾਂ ਨੂੰ ਕੋਈ ਲੱਖ ਪੰਜਾਹ ਹਜ਼ਾਰ ਦੇ ਨਾਲ ਉਹਨਾਂ ਦਾ ਮੁਆਵਜ਼ੇ ਨਾਲ ਘਰ ਭਰ ਜਾਊਗਾ, ਤੇ ਨਹੀਂ ਹੋਣਾ। ਸਰਕਾਰਾਂ ਦੀ ਅਸਲ ਦੇ ਵਿੱਚ ਜਿਹੜੀ ਮਨਸ਼ਾ ਹੈਗੀ ਆ ਲੋਕਾਂ ਤੋਂ ਜ਼ਮੀਨਾਂ ਖੋਹਣ ਵਾਲੀ, ਇਹ ਉਸ ਪਾਸੇ ਨੂੰ ਤੁਰੇ ਹੋਏ ਆ ਜਾਣਬੁੱਝ। ਹਰ ਸਾਲ ਮਾਰਿਆ ਜਾ ਰਿਹਾ। ਜੇ ਸਰਕਾਰਾਂ ਚਾਹੁੰਦੀਆਂ ਹੋਣ ਕਿ ਅਸੀਂ ਲੋਕਾਂ ਨੂੰ ਹੜ੍ਹਾਂ ਤੋਂ ਬਚਾਉਣਾ, ਤੇ ਇਹਦੇ ਬਹੁਤ ਸਾਰੇ ਪ੍ਰਬੰਧ ਆ, ਬਹੁਤ ਤਰੀਕੇ ਹੈਗੇ ਆ, ਇਹਨੂੰ ਰੋਕਿਆ ਜਾ ਸਕਦਾ ਹੜ੍ਹਾਂ ਨੂੰ। ਉਹ ਜਦੋਂ ਤੱਕ ਕਿਤੇ ਪੈਗ ਪੁੱਗ ਲਾ ਲੈਂਦੇ ਆ ਮਾਨ ਸਾਹਿਬ, ਉਦੋਂ ਗੱਲਾਂ ਉਹਦੀਆਂ ਹੋਰ ਹੁੰਦੀਆਂ ਤੇ ਜਦੋਂ ਮਾੜਾ ਸੁਰਤ ਚ ਆਉਂਦੇ ਉਦੋਂ ਹੋਰ ਹੁੰਦੀਆਂ। ਇਸ ਕਰਕੇ ਉਹਨਾਂ ਦੇ ਕਹਿਣ ਚ ਤੇ ਕਰਨ ਚ ਬਹੁਤ ਫਰਕ ਆ। ਹੜ੍ਹ ਕਿਸੇ ਹੋਰ ਸਰਕਾਰ ਦੇ ਦੌਰਾਨ ਆਏ ਹੁੰਦੇ ਤੇ ਇਸੇ ਭਗਵੰਤ ਮਾਨ ਨੇ ਪਜਾਮਾ ਟੰਗ ਕੇ ਉੱਥੇ ਪਾਣੀ 'ਚ ਖੜਾ ਹੋਣਾ ਸੀ ਤੇ ਵੀਹ ਵੀਹ ਗੱਲਾਂ ਕਰਨੀਆਂ ਸੀ। ਪਿੰਡਾਂ ਦੀਆਂ ਸੱਥਾਂ 'ਚ ਇਹਨਾਂ ਗੱਲਾਂ ਦੇ ਤੈਨੂੰ ਜਵਾਬ ਆ ਜਿਹੜੇ ਉਹ ਦੇਣੇ ਪੈਣਗੇ। ਹੋਰ ਕੋਈ ਮੰਗੇ ਜਾਂ ਨਾ ਮੰਗੇ, ਜਦੋਂ ਸਾਡੇ ਧੱਕੇ ਚੜ ਗਿਆ ਅਸੀਂ ਤਾਂ ਨਹੀਂ ਬਖਸ਼ਣਾ।
ਤਾਂ ਅ, ਜਿਵੇਂ ਪ੍ਰਧਾਨ ਜੀ ਨੇ ਕਿਹਾ ਕਿ ਫੋਟੋਆਂ ਕਰਾਉਣ ਜਾਂਦੇ ਆ, ਤਾਂ ਹੁਣ ਸਾਰੇ ਲੀਡਰ ਜਿਹੜੇ ਹੈਗੇ ਆ ਉਹ ਤੁਰੇ ਫਿਰਦੇ ਆ ਆਪਦੇ ਫੇਸਬੁੱਕ ਤੇ ਅਕਾਊਂਟ ਦੇ ਲਾਈਵ ਹੋਈ ਜਾਂਦੇ ਆ। ਅ, ਰਾਸ਼ਨ ਦੀ ਤਾਂ ਗੱਲ ਜੋ ਭੇਜਦੇ, ਥੋੜਾ ਰਾਸ਼ਨ ਭੇਜਦੇ ਤੇ ਫੋਟੋ ਪਹਿਲਾਂ ਪਾ ਦਿੰਦੇ ਆ।
ਦੇਖੋ ਜੀ, ਜਿਹੜੇ ਹੜ੍ਹ ਆ ਉਹ ਕੋਈ ਐਤਕੀ ਪਹਿਲੀ ਵਾਰ ਨਹੀਂ ਆਏ ਤੇ ਜਾਂ ਇਹ ਨਹੀਂਗਾ ਕਿ ਸਰਕਾਰ ਨੂੰ ਪਤਾ ਨਹੀਂਗਾ ਵੀ ਕਿਹੜੇ ਕਿਹੜੇ ਬੰਨ ਕਮਜ਼ੋਰ ਨੇ ਦਰਿਆ ਦੇ, ਕਿੱਥੋਂ ਕਿੱਥੋਂ ਟੁੱਟਦੇ ਨੇ, ਕਿੱਥੋਂ ਕਿੱਥੋਂ ਕਿਹੜਾ ਕਿਹੜਾ ਏਰੀਆ ਜਿਹੜਾ ਉਹ ਹੜ੍ਹ ਨਾਲ ਪ੍ਰਭਾਵਿਤ ਹੁੰਦਾ, ਕਿਹੜੇ ਪਿੰਡਾਂ ਦੇ ਵਿੱਚ ਪਾਣੀ ਵੜਦਾ, ਇਹ ਸਾਰਾ ਕੁਝ ਪਤਾ ਹੁੰਦਾ ਇਹਨਾਂ ਨੂੰ।
ਹਾਂ।
ਪਤਾ ਹੋਣ ਦੇ ਬਾਵਜੂਦ ਵੀ ਜਦੋਂ ਲੋਕ ਡੁੱਬ ਜਾਂਦੇ ਆ, ਜਦੋਂ ਲੋਕਾਂ ਨੂੰ ਹੜ੍ਹ ਦੀ ਮਾਰ ਪੈ ਜਾਂਦੀ ਆ, ਉਦੋਂ ਇਹ ਵਾਕਈ ਇੱਕ ਸੰਪਤੀ ਲੈਣ ਵਾਸਤੇ ਲੋਕਾਂ ਦੇ ਵਿੱਚ ਆਉਂਦੇ ਆ ਵੀ ਆਹ ਦੇਖੋ ਜੀ, ਅਸੀਂ ਤਾਂ ਗੋਡੇ ਗੋਡੇ ਪਾਣੀ 'ਚ ਤੁਰੇ ਫਿਰਦੇ ਆ, ਤੁਹਾਡੇ ਨਾਲ ਫਿਰਦੇ ਆ, ਜਾਂ ਤੁਹਾਨੂੰ ਦੋ ਕਿਲੋ ਖੰਡ ਜਾਂ ਕੋਈ ਕਿਲੋ ਆਲੂ ਦੇ ਚੱਲੇ ਆ, ਵੀ ਅਸੀਂ ਰਾਸ਼ਨ ਦੇ ਰਹੇ ਆ। ਜੇ ਸਰਕਾਰ ਨੇ ਹੜ੍ਹ ਰੋਕਣੇ ਹੋਣ ਤੇ ਜਦੋਂ ਪਹਿਲਾਂ ਜਿਹੜਾ ਮਹੀਨਾ ਹੜ੍ਹਾਂ ਦੇ ਆਉਣ ਤੋਂ ਪਹਿਲਾਂ, ਬਾਰਿਸ਼ਾਂ ਹੋਣ ਤੋਂ ਪਹਿਲਾਂ ਜਿਹੜਾ ਮਹੀਨਾ ਸੀ, ਉਦੋਂ ਨਹਿਰਾਂ ਬੰਦ ਕਰ ਰੱਖੀਆਂ ਇਹਨਾਂ ਨੇ। ਨਹਿਰਾਂ, ਕੱਸੀਆਂ, ਸੂਏ ਸਭ ਕੁਝ ਬੰਦ ਸੀ। ਜੇ ਓਨੇ ਸਮੇਂ 'ਚ ਉਹੀ ਪਾਣੀ ਜਿਹੜਾ ਇਹਨਾਂ ਨੇ ਸਟੋਰੇਜ ਕਰਕੇ ਰੱਖਿਆ ਸੀ, ਉਹਨੂੰ ਅੱਗੇ ਵਗਾਇਆ ਹੁੰਦਾ ਤੇ ਫਿਰ ਜਿਹੜਾ ਇਹਨਾਂ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਪਾਣੀ ਆਉਣਾ ਸੀ, ਉਹ ਸੌਖੇ ਤਰੀਕੇ ਨਾਲ ਸਮਾਇਆ ਜਾ ਸਕਦਾ ਸੀ ਉੱਥੇ। ਪਰ ਸਰਕਾਰ ਇਹ ਚਾਹੁੰਦੀ ਨਹੀਂ, ਕਿਉਂਕਿ ਉਸ ਤੋਂ ਬਾਰਿਸ਼ਾਂ ਹੋਣ ਤੋਂ ਪਹਿਲਾਂ ਹੀ ਪਾਣੀ ਹੋਰ ਵੱਧ ਇਕੱਠਾ ਕਰ ਲਿਆ ਜਾਂਦਾ ਵੀ ਇਹਨੂੰ ਪਾਣੀ ਨੂੰ ਯਕਦਮ ਛੱਡ ਕੇ ਤੇ ਲੋਕਾਂ ਦਾ ਨੁਕਸਾਨ ਆ ਜਿਹੜਾ ਉਹ ਕੀਤਾ ਜਾਵੇ, ਤੇ ਉਸੇ ਤਰੀਕੇ ਨਾਲ ਕਰਦੇ ਚਾਹੇ ਕੋਈ ਵੀ ਸਰਕਾਰ ਹੋਵੇ, ਇਕੱਲੀ ਇਹੀ ਨਹੀਂ ਆਮ ਆਦਮੀ ਪਾਰਟੀ, ਪਿਛਲੇ ਲੰਮੇ ਸਮੇਂ ਤੋਂ ਸਰਕਾਰਾਂ ਇਹ ਕਰਦੀਆਂ ਆ ਰਹੀਆਂ ਨੇ। ਜਿਹੜੇ ਲੋਕਾਂ ਨੇ ਉੱਥੇ ਫਸਲਾਂ ਬੀਜੀਆਂ ਹੋਈਆਂ ਨੇ ਕਿਸਾਨਾਂ ਨੇ, ਉਹਨਾਂ ਦੀਆਂ ਸਾਰੀਆਂ ਫਸਲਾਂ ਬਰਬਾਦ ਹੋ ਗਈਆਂ। ਕੀ ਹੁਣ ਜਿਹੜਾ ਹੜ੍ਹ ਦੇ ਪਾਣੀ ਨੇ ਜਿੰਨਾ ਉਹਨਾਂ ਦਾ ਨੁਕਸਾਨ ਕੀਤਾ, ਉਹ ਦੁਬਾਰਾ ਫਸਲ ਬੀਜ ਸਕਣਗੇ?
ਉਹਨਾਂ ਨੇ ਤਾਂ ਆਪਦੀਆਂ ਜ਼ਮੀਨਾਂ ਦੇ ਵਿੱਚੋਂ ਆਉਣ ਵਾਲੀਆਂ ਫਸਲਾਂ ਤੱਕ ਰੇਤਾ ਨਹੀਂ ਨਿਕਲਣਾ ਉਹਨਾਂ ਦਾ। ਉਹਨਾਂ ਦੇ ਜੇ ਆਪਾਂ ਨੁਕਸਾਨ ਦੀ ਗੱਲ ਕਰੀਏ ਕਿ ਉਹਨਾਂ ਨੂੰ ਕੋਈ ਲੱਖ ਪੰਜਾਹ ਹਜ਼ਾਰ ਦੇ ਨਾਲ ਉਹਨਾਂ ਦਾ ਮੁਆਵਜ਼ੇ ਨਾਲ ਘਰ ਭਰ ਜਾਊਗਾ, ਤੇ ਨਹੀਂ ਹੋਣਾ। ਸਰਕਾਰਾਂ ਦੀ ਅਸਲ ਦੇ ਵਿੱਚ ਜਿਹੜੀ ਮਨਸ਼ਾ ਹੈਗੀ ਆ ਲੋਕਾਂ ਤੋਂ ਜ਼ਮੀਨਾਂ ਖੋਹਣ ਵਾਲੀ, ਇਹ ਉਸ ਪਾਸੇ ਨੂੰ ਤੁਰੇ ਹੋਏ ਆ। ਜਾਣ ਬੁੱਝ ਕੇ ਲੋਕਾਂ ਨੂੰ ਡੋਬਿਆ ਗਿਆ ਸਰਕਾਰ ਵੱਲੋਂ। ਇਹ ਕੋਈ ਕੁਦਰਤੀ ਆਫਤ ਨਹੀਂ ਹੈਗੀ ਗੀ, ਇਹ ਇਹਨਾਂ ਮਨੁੱਖਾਂ ਦੀ ਬਣਾਈ ਹੋਈ ਆਫਤ ਆ ਜਿਹੜੀ ਸਾਡੇ ਲੋਕਾਂ ਨੂੰ ਮਾਰ ਰਹੀ ਆ, ਲਗਾਤਾਰ ਹਰ ਸਾਲ ਮਾਰਿਆ ਜਾ ਰਿਹਾ। ਜੇ ਸਰਕਾਰਾਂ ਚਾਹੁੰਦੀਆਂ ਹੋਣ ਕਿ ਅਸੀਂ ਲੋਕਾਂ ਨੂੰ ਹੜ੍ਹਾਂ ਤੋਂ ਬਚਾਉਣਾ, ਤੇ ਇਹਦੇ ਬਹੁਤ ਸਾਰੇ ਪ੍ਰਬੰਧ ਆ, ਬਹੁਤ ਤਰੀਕੇ ਹੈਗੇ ਆ, ਇਹਨੂੰ ਰੋਕਿਆ ਜਾ ਸਕਦਾ ਹੜ੍ਹਾਂ ਨੂੰ। ਇਹ ਕੋਈ ਵੱਡੀ ਗੱਲ ਨਹੀਂ ਹੈਗੀ ਗੀ। ਇੱਥੇ ਜਿਹੜਾ ਨਹਿਰੀ ਢਾਂਚਾ ਵਿਕਸਿਤ ਕਰਕੇ ਹਰੇਕ ਖੇਤ ਤੱਕ ਪਾਣੀ ਜਿਹੜਾ ਨਹਿਰਾਂ ਦਾ ਉਹ ਪਹੁੰਚਾਇਆ ਜਾ ਸਕਦਾ ਤੇ ਹੜ੍ਹਾਂ ਦੀ ਮਾਰ ਤੋਂ ਲੋਕਾਂ ਨੂੰ ਬਚਾਇਆ ਜਾ ਸਕਦਾ, ਪਰ ਇਹ ਚਾਹੁੰਦੇ ਨਹੀਂ। ਜੇ ਇਹਨਾਂ ਨੇ ਲੋਕਾਂ ਵਾਸਤੇ ਕੁਝ ਕਰਨਾ ਹੋਵੇ ਤੇ ਫਿਰ ਹੜ੍ਹ ਆਉਣ ਤੋਂ ਪਹਿਲਾਂ ਹੀ ਜਿਹੜਾ ਇਹ ਪਾਣੀ ਨੂੰ ਕੰਟਰੋਲ ਕੀਤਾ ਜਾ ਸਕਦਾ, ਵੀ ਜਿੰਨਾ ਕੁ ਪਾਣੀ, ਜਿੰਨਾ ਨੁਕਸਾਨ ਆ ਮਹੀਨੇ ਦੇ ਵਿੱਚ ਹੋਣਾ, ਉਹਨੂੰ ਰੋਕਿਆ ਜਾ ਸਕਦਾ ਸੀ, ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਸਰਕਾਰਾਂ ਨਹੀਂ ਚਾਹੁੰਦੀਆਂ ਗੀਆਂ। ਜੇ ਤਾਂ ਇਹ ਹੁਣ ਹੜ੍ਹ ਨੀਤੀ ਦੇ ਵਿੱਚ ਤੁਸੀਂ ਆ ਦੇਖਿਆ ਜੇ, ਜਿੰਨੇ ਕੁ ਲੋਕਾਂ ਨੂੰ ਮੁਆਵਜ਼ੇ ਮਿਲਣੇ ਆ, ਜਿਹੜੇ ਆਮ ਲੋਕ ਆ ਜਿਹੜੇ ਵੱਧ ਪੀੜਤ ਹੋਏ ਨੇ ਉਹਨਾਂ ਨੂੰ ਪੰਜੀ ਨਹੀਂ ਮਿਲਣੀ, ਤੇ ਬਹੁਤ ਸਾਰੇ ਅਜਿਹੇ ਹੋਣਗੇ ਜਿਨ੍ਹਾਂ ਦਾ ਕੋਈ ਨੁਕਸਾਨ ਨਾ ਹੋਇਆ ਹੋਇਆ ਤੇ ਉਹਨਾਂ ਨੇ ਹੜ੍ਹ ਪੀੜਤਾਂ ਦੇ ਲਿਸਟ ਦੇ ਵਿੱਚ ਸ਼ਾਮਲ ਆ ਕੇ ਜਿਹੜੇ ਮੁਆਵਜ਼ੇ ਉਹਨਾਂ ਨੇ ਲੈ ਜਾਣੇ ਆ, ਤੇ ਜਿਹੜੇ ਇਹਨਾਂ ਲੀਡਰਾਂ ਦੇ ਆਪਦੇ ਚਹੇਤੇ ਹੋਏ ਉਹਨਾਂ ਦੇ ਘਰ ਫੇਰ ਭਰੇ ਜਾਣੇ ਆ, ਜਾਂ ਇਹਨਾਂ ਲੀਡਰਾਂ ਨੇ ਆਪਦੇ ਘਰ ਭਰਨੇ ਆ। ਉਹ ਜਿਹੜਾ ਪੈਸਾ ਜਿਹੜਾ ਹੜ੍ਹ ਪੀੜਤਾਂ ਨੂੰ ਵੰਡਣ ਵਾਸਤੇ ਹੋਊਗਾ, ਜਿਹੜੇ ਮੰਤਰੀ ਅੱਜ ਪਜਾਮੇ ਟੰਗ ਕੇ ਤੁਰੇ ਫਿਰਦੇ ਉਹਨਾਂ ਦੇ ਘਰਾਂ ਦੇ ਵਿੱਚ ਹੀ ਜਾਣਾ, ਲੋਕਾਂ ਤਾਈਂ ਨਹੀਂ ਪਹੁੰਚਣਾਗਾ। ਇਸ ਕਰਕੇ ਅੱਜ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਰਾਹੀਂ ਮੰਗ ਪੱਤਰ ਦੇ ਕੇ ਕਿ ਜਿਹੜੇ ਹੜ੍ਹ ਨੀਤੀ ਹੈ ਜਿਹੜੀ ਉਹਨੂੰ ਬਦਲਿਆ ਜਾਵੇ, ਢੰਗ ਤਰੀਕੇ ਨਾਲ ਉਸ ਨੀਤੀ ਨੂੰ ਲਾਗੂ ਕੀਤਾ ਜਾਵੇ। ਜਿਹੜੀ ਇਹ ਕਿਰਤੀ ਕਿਸਾਨ ਯੂਨੀਅਨ ਦੀ ਮੰਗ ਆ, ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਇਹਦਾ ਪੂਰਨ ਸਮਰਥਨ ਕਰਦੇ ਹਾਂ ਤੇ ਅੱਜ ਡੀਸੀ ਫਰੀਦਕੋਟ ਨੂੰ ਮੰਗ ਪੱਤਰ ਵੀ ਦੇਣ ਆਏ ਆ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਇਹਦਾ ਕੋਈ ਹੱਲ ਨਹੀਂ ਕੀਤਾ ਜਾਂਦਾ ਇੱਕ ਅੱਧੇ ਦਿਨ ਦੇ ਵਿੱਚ ਹੀ, ਤੇ ਫਿਰ ਅਸੀਂ ਸੰਘਰਸ਼ ਕਰਨ ਵਾਸਤੇ ਮਜਬੂਰ ਹੋਵਾਂਗੇ।
ਵੇਖਿਆ ਪਿਛਲੇ ਸਮੇਂ ਜੋ ਚਰਚਾ ਚੱਲਦੀ ਹੈ ਕਿ ਮੁਰਗੀ ਨੂੰ ਲੈ ਕੇ ਬਿਆਨ ਦੀ ਮੁਰਗੀ ਤੱਕ ਦਾ ਮੁਆਵਜ਼ਾ ਦੇਵਾਂਗੇ, ਕੱਲ ਕਿਸੇ ਪੱਤਰਕਾਰ ਵੱਲੋਂ ਉਹਨੂੰ ਸਵਾਲ ਕੀਤਾ ਗਿਆ ਕਿ ਮਾਨ ਸਾਹਿਬ ਨੂੰ ਸਵਾਲ ਕੀਤਾ ਗਿਆ ਤੇ ਅੱਗੋਂ ਕਹਿੰਦੇ ਤੁਸੀਂ ਪੀਟੀਸੀ ਚੈਨਲ ਵਾਲੇ ਆ।
ਦੇਖੋ ਜੀ, ਉਹ ਜਦੋਂ ਤੱਕ ਕਿਤੇ ਪੈਗ ਪੁੱਗ ਲਾ ਲੈਂਦੇ ਆ ਮਾਨ ਸਾਹਿਬ, ਉਦੋਂ ਗੱਲਾਂ ਉਹਦੀਆਂ ਹੋਰ ਹੁੰਦੀਆਂ, ਤੇ ਜਦੋਂ ਮਾੜਾ ਸੁਰਤ ਚ ਆਉਂਦੇ ਉਦੋਂ ਹੋਰ ਹੁੰਦੀਆਂ। ਇਸ ਕਰਕੇ ਉਹਨਾਂ ਦੇ ਕਹਿਣ ਚ ਤੇ ਕਰਨ ਚ ਬਹੁਤ ਫਰਕ ਆ।
ਕਿਉਂਕਿ ਸਵਾਲਾਂ ਤੋਂ ਭੱਜਦੇ ਆ।
ਬਿਲਕੁਲ ਜੀ, ਉਹਨਾਂ ਨੇ ਜਿੰਨੀਆਂ ਗੱਲਾਂ ਹੁਣ ਤਾਈਂ ਕੀਤੀਆਂ ਉਹਨਾਂ ਚੋਂ ਇੱਕ ਵੀ ਪੂਰੀ ਨਹੀਂ ਕੀਤੀ। ਜਦੋਂ ਸੱਤਾ ਦੇ ਵਿੱਚ ਨਹੀਂ ਸੀ ਉਦੋਂ ਤਾਂ ਉਹ ਕਹਿੰਦਾ ਹੁੰਦਾ ਸੀਗਾ ਕਿ ਆਮ ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ, ਇਹ ਮੁਰਗੀ ਖਾਨੇ ਬਣਾ ਰੱਖੇ ਆ, ਇੰਨੀ ਇੰਨੀ ਸਿਕਿਉਰਿਟੀ ਲਾਈ ਹੋਈ ਆ। ਆ ਫਰੀਦਕੋਟ ਦੇ ਵਿੱਚ ਪਿਛਲੇ ਦਿਨ ਹੀ ਆਏ ਆ, ਕਿਸੇ ਨੂੰ ਫਰੀਦਕੋਟ ਚ ਐਂਟਰ ਨਹੀਂ ਕਰਨ ਦਿੱਤਾ ਸੀ, ਨਾ ਕਿਸੇ ਨੂੰ ਬਾਹਰ ਦੇ ਨੂੰ ਫਰੀਦਕੋਟ ਚ ਵੜਨ ਦਿੱਤਾ ਜਾ ਰਿਹਾ ਸੀ, ਨਾ ਕੋਈ ਫਰੀਦਕੋਟ ਦਾ ਕੋਈ ਬਾਹਰ ਜਾ ਸਕਦਾ ਸੀ, ਇੰਨੀ ਕੁ ਫੋਰਸ ਲਾਈ ਹੋਈ ਸੀ। ਤੇ ਜਿਹੜਾ ਉੱਥੇ ਜਿੱਥੇ ਇਹਨੇ ਝੰਡਾ ਚੜਾਇਆ ਉੱਥੇ ਵੀ ਸਾਰੇ ਸਰਕਾਰੀ ਮੁਲਾਜ਼ਮ ਹੀ ਸੀ, ਕੋਈ ਆਮ ਬੰਦਾ ਹੈ ਸੀ। ਹੁਣ ਆਪ ਵੀ ਤਾਂ ਉਹ ਕੁਛ ਹੀ ਕਰ ਰਹੇ ਆ, ਕੱਲੇ ਕੱਲੇ ਪਰਿਵਾਰ ਨੂੰ ਡੇਢ ਡੇਢ ਸੌ ਬੰਦਾ ਸਿਕਿਉਰਿਟੀ ਦਾ ਦਿੱਤਾ ਹੋਇਆ ਤੇ ਇਹ ਲੋਕਾਂ ਤੇ ਬੋਝ ਹੀ ਪਾਇਆ ਜਾ ਰਿਹਾ। ਕਿਹੜੀਆਂ ਗੱਲਾਂ ਤੇ ਭਗਵੰਤ ਮਾਨ ਹੁਣ ਤੱਕ ਖਰਾ ਉਤਰਿਆ? ਜੇ ਇਹ ਹੀ ਹੜ੍ਹ ਕਿਸੇ ਹੋਰ ਸਰਕਾਰ ਦੇ ਦੌਰਾਨ ਆਏ ਹੁੰਦੇ ਤੇ ਇਸੇ ਭਗਵੰਤ ਮਾਨ ਨੇ ਪਜਾਮਾ ਟੰਗ ਕੇ ਉੱਥੇ ਪਾਣੀ 'ਚ ਖੜਾ ਹੋਣਾ ਸੀ ਤੇ ਵੀਹ ਵੀਹ ਗੱਲਾਂ ਕਰਨੀਆਂ ਸੀ। ਤੇ ਹੁਣ ਇਹ ਹੋਰ ਪਾਸੇ ਜਾ ਕੇ ਸੈਲੀਬ੍ਰਿਟੀ ਬਣਿਆ ਫਿਰਦਾ, ਹੋਰ ਪਾਸੇ ਜਾ ਕੇ ਐਸ਼ ਕਰਦੇ ਫਿਰਦੇ ਦੋਨੋਂ ਪਤੀ ਪਤਨੀ।
ਚਲੋ ਠੀਕ ਆ, ਉਹ ਵੀ ਆਪਦਾ ਪਰਿਵਾਰ ਆ ਉਹਦਾ, ਉਹਨੂੰ ਕਰਨਾ ਚਾਹੀਦਾ, ਪਰ ਉਹ ਲੋਕਾਂ ਦੀ ਹਾਲਾਤ ਵੀ ਦੇਖਣੇ ਚਾਹੀਦੇ ਆ ਨਾ ਕਿ ਲੋਕ ਕਿਹੜੇ ਹਾਲਤ ਦੇ ਵਿੱਚ ਨੇ, ਲੋਕ ਮਰ ਰਹੇ ਨੇ ਤੇ ਸਾਡੇ ਪੰਜਾਬ ਦਾ ਜਿਹੜਾ ਚੁਣਿਆ ਹੋਇਆ ਨੁਮਾਇੰਦਾ ਲੋਕਾਂ ਦੇ ਦੁੱਖ ਤਕਲੀਫ ਸੁਣਨ ਵਾਸਤੇ ਉਹ ਐਸ਼ ਕਰਦਾ ਫਿਰੇ, ਇਹ ਕੋਈ ਚੰਗੀ ਗੱਲ ਨਹੀਂ ਹੈਗੀ ਗੀ। ਤੇ ਹੁਣ ਵੀ ਅਸੀਂ ਕਹਿਣਾ ਚਾਹੁੰਦੇ ਆ ਕਿ ਭਗਵੰਤ ਮਾਨ ਸਾਹਿਬ ਨੂੰ ਕਿ ਜਿਹੜੀਆਂ ਤੂੰ ਗੱਲਾਂ ਕੀਤੀਆਂ ਨੇ, ਜਿਹੜੇ ਵਾਅਦੇ ਤੂੰ ਲੋਕਾਂ ਨਾਲ ਕੀਤੇ ਸੀ, ਉਹਨਾਂ ਚੋਂ ਇੱਕ ਤੇ ਵੀ ਖਰਾ ਨਹੀਂ ਉਤਰਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ ਦੀਆਂ ਸੱਥਾਂ 'ਚ ਇਹਨਾਂ ਗੱਲਾਂ ਦੇ ਤੈਨੂੰ ਜਵਾਬ ਆ ਜਿਹੜੇ ਉਹ ਦੇਣੇ ਪੈਣਗੇ। ਹੋਰ ਕੋਈ ਮੰਗੇ ਜਾਂ ਨਾ ਮੰਗੇ, ਜਿੱਦਣ ਸਾਡੇ ਧੱਕੇ ਚੜ ਗਿਆ ਅਸੀਂ ਤਾਂ ਨਹੀਂ ਬਖਸ਼ਣਾ।